ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭਾਗਸਰ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਭਣ ਮੱਝ ਵਿਕਾਊ ਕੀਤੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ, ਆ ਜਾ ਬਾਈ ਇੱਧਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਮੇਰਾ ਨਾਮ ਬਾਈ ਸੁਖਮਨਦੀਪ ਸਿੰਘ ਹੈ, ਪਿੰਡ ਭਾਗਸਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ, ਤੇ ਨੰਬਰ ਵੀ ਦੱਸ ਦੀ ਬਈ ਆਪਣਾ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਜ਼ੀਰੋ ਨੱਬੇ, ਅਠਾਨਵੇਂ ਸੱਤ ਤਿਰਾਸੀ ਸਤੱਤਰ ਚਾਰ ਅਠੱਤਰ।
ਠੀਕ ਆ, ਦੋਵੇਂ ਨੰਬਰ ਆਪਣੇ ਕੋਲ ਹੀ ਚੱਲਦੇ ਆ?
ਹਾਂਜੀ, ਇੱਕ ਮੇਰੇ ਕੋਲ ਚੱਲਦਾ, ਇੱਕ ਫਾਦਰ ਸਾਹਿਬ ਕੋਲ ਚੱਲਦਾ।
ਠੀਕ ਆ। ਤੇ ਬਈ ਇਹ ਮੱਝ ਕਿੰਨਵਾਂ ਸੂਆ ਸੂੰਦੀ ਆ?
ਬਾਈ ਇਹ ਹੁਣ ਤੀਜੇ ਸੂਏ ਸੂਗੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਬਈ ਦੂਜੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ?
ਬਾਈ ਲਗਭਗ ਚੌਦਾਂ ਲੀਟਰ ਦੇ ਆਸ-ਪਾਸ ਨੇ ਦੁੱਧ ਕੱਢਿਆ, ਸੱਤ ਕਿਲੋ ਲਗਭਗ ਡੰਗ, ਇੱਕ ਡੰਗ ਦਾ।
ਠੀਕ ਆ, ਚੌਦਾਂ ਲੀਟਰ ਦੇ ਲਗਭਗ।
ਹਾਂਜੀ ਹਾਂਜੀ।
ਠੀਕ ਆ। ਬਈ ਦਿਨ ਕਿੰਨੇ ਲੈ ਜੂ ਇਹ ਸੂਣ ਚ?
ਬਾਈ ਇਹਦੇ ਛੇ ਭਾਦੋਂ ਦਿਨ ਪੂਰੇ ਹੋ ਗਈ, ਲਗਭਗ ਪੰਜ ਛੇ ਦਿਨ ਲੈ ਜੂਗੀ ਸੂਣ ਤੱਕ।
ਪੰਜ ਛੇ ਦਿਨ ਲੈ ਜੂਗੀ ਤਕਰੀਬਨ।
ਹਾਂਜੀ ਹਾਂਜੀ।
ਅੱਜ ਸੋਲਾਂ ਤਰੀਕ ਹੋ ਗਈ ਤੇ ਇੱਕੀ ਬਾਈ ਦੇ ਲਗਭਗ ਸੂ ਠੀਕ ਆ।
ਹਾਂਜੀ। ਸੂਪੂਗੀ।
ਤੇ ਰੇਟ ਕੀ ਕਰਨਾ ਬਈ ਇਹਦਾ?
ਬਈ ਇਹਦਾ ਮੁੱਲ ਹੈ ਕਰਨਾ ਬਈ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਚਾਲੀ ਹਜ਼ਾਰ। ਮਾਨਤਾਨ ਕਰ ਦਿਆਂਗੇ?
ਹਾਂਜੀ, ਮੌਕੇ ਤੇ ਮਾਨਤਾਨ ਹੋ।
ਠੀਕ ਆ। ਲਓ ਜੀ, ਮਾਨਤਾਨ ਹੋ ਜੂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਮੱਝ ਤੁਹਾਨੂੰ ਦੋਸਤੋ ਬਾਡੀ ਬਣਤਰ ਦੀ ਵਿਖਾ ਦਿੰਦੇ ਆ। ਸਿੰਗ ਬਿਲਕੁਲ ਕੁੰਡਾ ਦੋਸਤੋ, ਰਾਜੀ ਪਲੀ ਚੰਗੀ ਆ। ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਨੇੜੇ ਹੋ ਕੇ ਕਰਾ ਦਿੰਦੇ ਆ। ਸੇਮ ਸਾਈਜ਼ ਆ, ਇੱਕੋ ਜਿਹੇ ਥਣ ਆ ਚਾਰੇ, ਵੇਖ ਸਕਦੇ ਆ। ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ, ਹੱਥੀ ਚਵਾਈ ਵਾਲਾ ਥਣ ਲੱਗਿਆ। ਹਵਾਨਾ ਬਣਾਉਣ ਲੱਗੀ ਹੋਈ ਆ, ਹਫਤੇ ਦੇ ਲਗਭਗ ਇਹਨੇ ਸੂਣ ਚ ਦਿਨ ਲੈ ਜਾਣੇ ਆ, ਦੇਖ ਸਕਦੇ ਆ। ਕੋਈ ਡਰਦੀ ਘਬਰਾਉਂਦੀ ਨਹੀਂ, ਸੀਲ ਸਾਊ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਜਿਹੜੀ ਕਰਾ ਦਿੰਦੇ ਆ, ਵੇਖ ਸਕਦੇ ਆ। ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ। ਤੇ ਬਾਕੀ ਕੱਦ ਕਾਠ ਦੀ ਗੱਲ ਕਰ ਲਈਏ, ਨਾ ਕੋਈ ਛੋਟੀ ਤੇ ਨਾ ਬਾਹਲੀ ਵੱਡੀ ਆ, ਰਾਜੀ ਪਲੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੀਜਾ ਸੂਆ ਸੂਣਾ ਕਰਮ ਵਾਲੀ ਨੇ, ਹਫਤੇ ਦੇ ਲਗਭਗ ਦਿਨ ਇਹਦੇ ਸੂਣ ਚ ਬਾਕੀ ਪਏ ਆ। ਪਿੱਠ ਪੁੜੇ ਦੀ ਗੱਲ ਕਰ ਲਈਏ, ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ, ਦੇਖ ਸਕਦੇ ਆ। ਖੇਤੀਬਾੜੀ ਦਾ ਬਾਈ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਜੇ ਗੱਲ ਕਰੀਏ, ਪਿੰਡ ਭਾਗਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਸਾਰੀ ਆ ਜਾਣੀ ਆ। ਲੈ ਚੱਲ ਬਈ ਕੋਈ। ਹਜੇ ਜੇ ਗੱਲ ਕਰੀਏ ਨਾ, ਹਵਾਨੇ 'ਚ ਢਿੱਲ ਕਾਫੀ ਪਈ ਆ। ਅਨੁਮਾਨ ਆ ਵੀ ਜਦੋਂ ਨੂੰ ਤਿਆਰੀ ਬਣਾਉਣੀ ਆ ਹਫਤੇ ਤਾਈਂ ਲਗਭਗ ਹਵਾਨਾ ਇਹਨੇ ਸੋਹਣਾ ਬਣਾ ਜਾਣਾ।
ਪਤਲੀ ਚਮੜੀ ਦੇ ਵਿੱਚ ਆ, ਨਾੜਾਂ ਤੁਹਾਨੂੰ ਨਾ ਪਿੰਡੇ ਦੇ ਉਵੇਂ ਦਿਸਣਗੀਆਂ ਉੱਭਰੀਆਂ ਹੋਈਆਂ ਸਾਰੇ ਤੇ, ਦੇਖ ਸਕਦੇ ਆ। ਬਾਕੀ ਰੇਟ ਜਿਹੜਾ ਬਾਈ ਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।